ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਮਰਤ ਹੋਇਰੇ ਗੁਰਦੁਆਰਾ ਸਾਹਿਬ ਟੱਲਾ ਬਾਬਾ ਫਰੀਦ ਜੀ ਦੇ ਗੇੜ ਦੇ ਬਾਹਰ ਤੋਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਹਾਜ਼ਰੀਂ ਪਰਵਾਵਾਂਗੇ ਸਤਖੰਡ ਦੇ ਵਿੱਚ ਬਿਰਾਜਮਾਨ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤਨ ਤਨ ਬਾਬਾ ਸ਼ੇਖ ਫਰੀਦ ਜੀ ਦੇ ਅੱਜ ਦਿਨ ਸ਼ੁੱਕਰਵਾਰ ਹੈ 7 ਨਵੰਬਰ ਹੈ ਦੇਸੀ ਮਹੀਨਾ 22 ਕੱਤਕ ਹੈ ਕਰੋ ਦਰਸ਼ਨ ਤਾਂ ਤਨਤਨ ਬਾਬਾ ਸੇਖਪਰੀ ਜੀ ਦੇ ਸੱਜੇ ਪਾਸੇ ਸੱਚਖੰਡ ਦੇ ਵਿੱਚ ਬਿਰਾਜਮਾਨ ਤਨਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਦੇ ਫਰੀਦ ਹਾਲ ਦੇ ਗੇਟ ਦੇ ਬਾਹਰ ਤੋਂ ਪਰੋਹਾਇਰੀਆਂ ਕਰੋ ਦਰਸ਼ਨ ਜੀ ਕੰਬੇ ਪਾਸੇ ਤੰਤਰ ਬਾਬਾ ਸੇ ਫਰੀਜੀ ਦੇ ਸਥਾਨ ਦੇ ਗੇਟ ਦੇ ਬਾਹਰ ਤੋਂ ਹੀ ਪਰੋਹਾਇਰੀਆਂ ਕਰੋ ਦਰਸ਼ਨ ਜੀ ਰਜਾਨਾ ਦੀ ਤਰ੍ਹਾਂ 3:30 ਵਜੇ ਗੇਟ ਖੁੱਲਣਗੇ 4 ਵਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੋਣਗੇ ਤੁਹਾਨੂੰ ਸੱਚਖੰਡ ਸਾਹਿਬ ਤੋਂ ਪ੍ਰਕਾਸ਼ ਸਾਨ ਤੇ ਜਾਣ ਸਮੇਂ ਔਰ ਪ੍ਰਕਾਸ਼ ਹੋਣ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਵਾਵਾਂਗੇ ਖਾਏ ਰਿਆਂ ਪਰਵਾਵਾਂਗੇ ਉਸ ਤੋਂ ਬਾਅਦ ਅੱਜ ਉਹ ਹੁਨਾਮਾ ਸਾਹਿਬ ਆਉਣਗੇ ਉਹ ਵੀ ਤੁਹਾਨੂੰ ਸਰਵਣ ਕਰਵਾਵਾਂਗੇ ਫਿਲਹਾਲ ਤੁਸੀਂ ਕੋਸ਼ਿਸ਼ ਕਰਿਓ ਆਮਰਤ ਵੇਲੇ ਜਦੋਂ ਉੱਠੋਗੇ ਆਪਣਾ ਫੋਨ ਖੋਲੋਗੇ ਫੋਨ ਚਲਾਓਗੇ ਫੋਨ ਰਾਹੀਂ ਜ਼ਰੂਰ ਕੋਸ਼ਿਸ਼ ਕਰਿਓ ਸਾਂਵਰਕ ਵਿਲੇ ਗੁਰਦੁਆਰਾ ਸਾਹਿਬ ਟਿਲਾ ਬਾਬਾ ਫਰੀਦ ਦੇ ਗੇੜ ਦੇ ਬਾਹਰ ਤੋਂ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤਨ ਤਨ ਬਾਬਾ ਸੇਖਪੁਰ ਜੀ ਉਹਨਾਂ ਦੀਆਂ ਹਾਜ਼ਰੀਆਂ ਭਰ ਕੇ ਉਹਨਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਿਓ ਤਾਂ ਜੋ ਤੁਹਾਡਾ ਤੇ ਤੁਹਾਡੇ ਪਰਿਵਾਰ ਦਾ ਅਤੇ ਸਾਹਿਬ ਦਾ ਦਿਨ ਬੜੀ ਵਧੀਆ ਬੀਤੇ ਹੋ ਸਕੇ ਸਾਡੇ ਵੱਲੋਂ ਵੀ ਇਹ ਅਰਦਾਸ ਬੇਨਤੀ ਹੈ ਗੁਰੂ ਗ੍ਰੰਥ ਸਾਹਿਬ ਜੀ ਬਾਬਾ ਫਰੀਦ ਜੀ ਸਭ ਤੇ ਮਿਹਰ ਭਰ ਆਸਰ ਰੱਖਣ ਤਾਂ ਦਸਤਾਂਤਿਆਂ ਬਖਸ਼ਣ ਚੜ੍ਹਦੀਆਂ ਕਲਾਂ ਵਿੱਚ ਰੱਖਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ